ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਛੇਵੀਂ ਕਲਾਸ ਮੈਥ ਦੀ ਅਭਿਆਸ ਇੱਕ ਪੁਆਇੰਟ ਦੋ ਕਰਾਂਗੇ, ਐਕਸਰਸਾਈਜ਼ ਇੱਕ ਪੁਆਇੰਟ ਦੋ। ਪਿਛਲੇ ਵੀਡੀਓ ਵਿੱਚ ਤੁਹਾਨੂੰ ਇੱਕ ਪੁਆਇੰਟ ਇੱਕ ਕਰਵਾਈ ਸੀ, ਤੋਂ ਜਿਹੜੇ ਵਿਦਿਆਰਥੀਆਂ ਨੇ ਨਹੀਂ ਦੇਖੀ ਉਹ ਦੇਖ ਸਕਦੇ ਆ। ਤੋ ਇਹਦੇ ਵਿੱਚ ਮੇਜਰਮੈਂਟ ਮਾਪ ਦੇ ਅਕੋਰਡਿੰਗ ਹੈ। ਜਿਸ ਤਰ੍ਹਾਂ ਪਹਿਲਾ ਸਵਾਲ ਹੈ, ਪੰਜ ਕਿਲੋਮੀਟਰ ਨੂੰ ਮੀਟਰ 'ਚ ਬਦਲਣਾ। ਹੁਣ ਸਾਨੂੰ ਪਤਾ ਹੈ ਕਿ ਇੱਕ ਕਿਲੋਮੀਟਰ 'ਚ ਹਜ਼ਾਰ ਮੀਟਰ ਹੁੰਦੇ ਆ, ਤੋ ਪੰਜ ਕਿਲੋਮੀਟਰ ਜਿਹੜਾ ਹੈ ਉਹਦੇ 'ਚ ਕਿੰਨੇ ਹੋਣਗੇ? ਪੰਜ ਹਜ਼ਾਰ ਮੀਟਰ। ਤੋ ਇਹਦਾ ਜਵਾਬ ਕਿੰਨਾ ਆਏਗਾ? ਪੰਜ ਹਜ਼ਾਰ ਮੀਟਰ। ਪੈਂਤੀ ਕਿਲੋਗ੍ਰਾਮ ਕਿਲੋਮੀਟਰ ਨੂੰ ਮੀਟਰ 'ਚ ਬਦਲਣਾ, ਪੈਂਤੀ ਕਿਲੋਮੀਟਰ, ਇਹਨੂੰ ਵੀ ਪੈਂਤੀ ਨੂੰ ਹਜ਼ਾਰ ਨਾਲ ਗੁਣਾ ਕਰ ਦਾਂਗੇ ਤੇ ਪੈਂਤੀ ਹਜ਼ਾਰ ਮੀਟਰ। ਦੋ ਹਜ਼ਾਰ ਮਿਲੀਗ੍ਰਾਮ ਨੂੰ ਗ੍ਰਾਮ ਵਿੱਚ ਬਦਲਣਾ, ਦੋ ਹਜ਼ਾਰ ਮਿਲੀਗ੍ਰਾਮ ਨੂੰ ਗ੍ਰਾਮ 'ਚ ਬਦਲਣਾ। ਹੁਣ ਸਾਨੂੰ ਪਤਾ ਹੈ ਕਿ ਤੁਹਾਡੇ ਕੋਲੋਂ ਜਿਹੜਾ ਤੁਹਾਡੇ ਕੋਲੋਂ ਜਿਹੜਾ ਇੱਕ ਗ੍ਰਾਮ ਹੈ ਉਹ ਹਜ਼ਾਰ ਮਿਲੀਗ੍ਰਾਮ ਬਰਾਬਰ ਹੁੰਦਾ ਹੈ, ਇੱਕ ਗ੍ਰਾਮ ਹਜ਼ਾਰ ਐਮ ਜੀ ਦੇ। ਤਾਂ ਦੋ ਹਜ਼ਾਰ ਐਮ ਜੀ ਕਿੰਨਾ ਆ ਗਿਆ? ਦੋ ਗ੍ਰਾਮ, ਦੋ ਗ੍ਰਾਮ ਜਵਾਬ ਆਏਗਾ। ਪੰਜ ਸੌ ਡੈਸੀਮੀਟਰ ਨੂੰ ਗ੍ਰਾਮ 'ਚ ਬਦਲਣਾ, ਡੈਸੀ ਨੂੰ ਜਦੋਂ ਕਰਨਾ ਹੋਏ ਤਾਂ ਦਸ ਨਾਲ ਭਾਗ ਕਰ ਦੇਣਾ, ਇਹ ਆਏਗਾ ਪੰਜਾਹ ਗ੍ਰਾਮ। ਦੋ ਹਜ਼ਾਰ ਮਿਲੀਲੀਟਰ ਨੂੰ ਲੀਟਰ 'ਚ ਬਦਲਣਾ, ਇੱਕ ਲੀਟਰ 'ਚ ਹਜ਼ਾਰ ਐਮ ਐਲ ਹੁੰਦੇ ਆ, ਇਹਦੇ 'ਚ ਆਏਗਾ ਦੋ ਹਜ਼ਾਰ ਦਾ ਦੋ ਲੀਟਰ। ਬਾਰਾਂ ਕਿਲੋਮੀਟਰ ਦੇ ਮੀਟਰ ਬਣਾਉਣੇ ਆ, ਆਏਗਾ ਬਾਰਾਂ ਹਜ਼ਾਰ ਮੀਟਰ। ਠੀਕ ਹੈ ਜੀ, ਇਸ ਤਰ੍ਹਾਂ ਅਸੀਂ ਕਰ ਸਕਦੇ ਹਾਂ, ਤੁਹਾਨੂੰ ਬੇਸ ਪਤਾ ਹੋਣਾ ਚਾਹੀਦਾ, ਇਹ ਪਿੱਛੇ ਤੁਹਾਨੂੰ ਸਾਰਾ ਸਮਝਾਇਆ ਹੋਇਆ। ਦੂਸਰਾ ਪ੍ਰਸ਼ਨ ਹੈ, ਚੋਣਾਂ ਵਿੱਚ ਸਫਲ ਉਮੀਦਵਾਰ ਨੂੰ ਤਰੇਹਠ ਸੌ ਸਤਾਰਾਂ ਵੋਟਾਂ ਮਿਲੀਆਂ, ਤਾਂ ਨੇੜਲੇ ਉਮੀਦਵਾਰ ਨੂੰ ਕਿੰਨੀਆਂ ਮਿਲੀਆਂ? ਸੈਂਤੀ ਸੌ ਇਕਾਹਠ। ਤਾਂ ਕਿੰਨੇ ਫਰਕ ਦੇ ਨਾਲ ਜਿਹੜਾ ਸਫਲ ਉਮੀਦਵਾਰ ਜਿੱਤਿਆ? ਤੇਰ੍ਹਾਂ ਸੌ ਸਤਾਰਾਂ ਦੇ ਵਿੱਚੋਂ ਅਸੀਂ ਘਟਾ ਦੇਣਾ ਹੈ ਸੈਂਤੀ ਸੌ ਇਕਾਹਠ। ਇਹ ਘਟਾਓ ਦਾ ਸਵਾਲ ਹੈ, ਇਹਨੂੰ ਘਟਾਓ ਕਰਕੇ ਅਸੀਂ ਉੱਤਰ ਕੱਢ ਦਾਂਗੇ। ਤਾਂ ਇਹ ਆ ਗਿਆ ਤੁਹਾਡਾ ਛੇ, ਇੱਥੇ ਬਣ ਗਏ ਗਿਆਰਾਂ, ਛੇ ਕੱਢੇ ਪੰਜ, ਦੋ ਬਾਰਾਂ, ਬਾਰਾਂ ਸੱਤ ਕੱਢੇ ਪੰਜ। ਠੀਕ ਹੈ ਜੀ, ਇੱਥੇ ਬਚੇ ਪੰਜ, ਇੱਥੇ ਆ ਗਿਆ ਦੋ, ਯਾਨੀ ਪੱਚੀ ਸੌ ਛਪੰਜਾ ਵੋਟਾਂ ਦਾ ਫਰਕ ਆਏਗਾ। ਤੀਜਾ ਸਵਾਲ, ਇੱਕ ਮਹੀਨਾਵਾਰ ਰਸਾਲਾ ਜੋ ਵੀਹ ਤਰੀਕ ਨੂੰ ਛਪਦਾ ਹੈ ਉਹਦੇ ਸੈਂਤੀ ਪੰਨੇ ਹੈ, ਅਤੇ ਇੱਕ ਮਹੀਨੇ ਦੇ ਵਿੱਚ ਇੰਨੀਆਂ ਕਾਪੀਆਂ ਛਪੀਆਂ ਅਤੇ ਕਿੰਨੇ ਪੰਨੇ ਛਪੇ? ਠੀਕ ਹੈ ਜੀ, ਸੋ ਇੱਕ ਰਸਾਲਾ ਜਿਹੜਾ ਆ ਸੈਂਤੀ ਪੰਨਿਆਂ ਦਾ ਹੈ ਅਤੇ ਕਾਪੀਆਂ ਕਿੰਨੀਆਂ ਛਪੀਆਂ? ਤੇਈ ਹਜ਼ਾਰ ਸੱਤ ਸੌ ਇਕਾਨਵੇਂ। ਸੋ ਤੇਈ ਹਜ਼ਾਰ ਸੱਤ ਸੌ ਇਕਾਨਵੇਂ ਛਪੀਆਂ।
ਕਾਪੀਆਂ, ਤੇ ਕਿੰਨੇ ਪੰਨੇ ਛਪੇ? ਯਾਨੀ ਇਹਨੂੰ ਹੁਣ ਅਸੀਂ ਪੰਨਿਆਂ ਦੇ ਵਿੱਚ ਕਨਵਰਟ ਕਰਾਂਗੇ, ਠੀਕ ਹੈ ਜੀ। ਸੋ ਅਸੀਂ ਇਹਨੂੰ ਸਿੱਧਾ ਮਲਟੀਪਲਾਈ ਕਰ ਦਾਂਗੇ ਸੈਂਤੀ ਦੇ ਨਾਲ। ਇੱਕ ਕਾਪੀ 'ਚ ਸੈਂਤੀ ਪੰਨੇ ਆ ਤੇ ਇੰਨੀ ਕਾਪੀਆਂ ਦੇ ਪੰਨੇ ਬਣਾਉਣੇ ਆ। ਇਹਨੂੰ ਮਲਟੀਪਲਾਈ ਕਰਕੇ ਜੋ ਸਾਡਾ ਜਵਾਬ ਆਏਗਾ, ਉਹ ਅਸੀਂ ਇੱਥੇ ਲਿਖ ਦਾਂਗੇ, ਠੀਕ ਹੈ ਜੀ। ਸੋ ਇਹਦਾ ਜਵਾਬ ਜੋ ਆਂਦਾ, ਇਹ ਆਂਦਾ ਅੱਠ ਸੌ ਅੱਸੀ ਦੋ ਸੌ ਸਤਾਹਠ, ਇੰਨਾ ਜਵਾਬ ਆਏਗਾ। ਇਹਨੂੰ ਕਰਕੇ ਦੇਖ ਲਿਓ, ਇੰਨੇ ਪੰਨੇ ਛਪੇ। ਉਹਦੇ ਬਾਅਦ ਆ ਗਿਆ ਤੁਹਾਡਾ ਚੌਥਾ। ਇੱਕ ਦੁਕਾਨਦਾਰ ਕੋਲ ਸੈਂਤੀ ਰਿਮ ਹੈ, ਇੱਕ ਰਿਮ ਦੀਆਂ ਚਾਰ ਸੌ ਅੱਸੀ ਸ਼ੀਟਾਂ ਹੈ। ਸੋ ਇੱਕ ਹਫਤੇ 'ਚੋਂ ਚੌਵੀ ਸ਼ੀਟਾਂ ਜਿਹੜਾ ਹੈ ਦਸਤਾ ਵੇਚਦਾ, ਇੱਕ ਦਸਤੇ ਦੀਆਂ ਚੌਵੀ ਸ਼ੀਟਾਂ ਸੀ, ਤਾਂ ਕਿੰਨੇ ਦਸਤੇ ਬਣਾ ਜਾ ਸਕਦੇ ਆ? ਸੈਂਤੀ ਰਿਮ ਹੈ, ਪਹਿਲੇ ਸੈਂਤੀ ਰਿਮ ਜਿਹੜੇ ਆ ਚਾਰ ਸੌ ਅੱਸੀ ਨੂੰ ਗੁਣਾ ਕਰਕੇ ਅਸੀਂ ਸ਼ੀਟਾਂ ਬਣਾ ਲਾਂਗੇ ਇਹਦੀਆਂ, ਠੀਕ ਹੈ। ਸੋ ਇਹਨੂੰ ਗੁਣਾ ਕਰ ਲਓ, ਇੰਨੀਆਂ ਸ਼ੀਟਾਂ ਆ ਜਾਣਗੀਆਂ। ਜ਼ੀਰੋ ਅੱਠ ਸੱਤ ਛਪੰਜਾ, ਸੱਤ ਚੌਕੇ ਅਠਾਈ ਤਾਂ ਪੰਜ ਤੇਤੀ, ਜ਼ੀਰੋ ਅੱਠ ਤੀਏ ਚੌਵੀ, ਦੋ ਚਾਰ ਤੀਏ ਬਾਰਾਂ ਤੋਂ ਦੋ ਚੌਦਾਂ, ਤੋਂ ਸਤਾਰਾਂ ਹਜ਼ਾਰ ਸੱਤ ਸੌ ਸੱਠ ਜੋ ਤੁਹਾਡੀਆਂ ਇੱਥੇ ਸ਼ੀਟਾਂ ਆਉਂਦੀਆਂ, ਠੀਕ ਹੈ ਜੀ। ਤੇ ਇੱਕ ਦਸਤੇ ਵਿੱਚ ਚੌਵੀ ਸ਼ੀਟਾਂ ਦੇ ਦਸਤੇ ਕੱਢਣੇ ਆ, ਇਹਨੂੰ ਚੌਵੀ ਨਾਲ ਡਿਵਾਈਡ ਕਰ ਦੇਣਾ ਅੱਗੇ, ਤੇ ਤੁਹਾਡੇ ਜੋ ਹੈ ਦਸਤੇ ਪਤਾ ਲੱਗ ਜਾਣਗੇ ਵੀ ਕਿੰਨੇ ਬਣਦੇ ਆ। ਸੋ ਇਹਨੂੰ ਚੌਵੀ ਨਾਲ ਭਾਗ ਕਰਦੇ ਆ ਤਾਂ ਤੁਹਾਡਾ ਜੋ ਇੱਥੇ ਆਨਸਰ ਆਏਗਾ ਚੌਥੇ ਪ੍ਰਸ਼ਨ ਦਾ, ਉਹ ਆਏਗਾ ਜੀ ਸੱਤ ਸੌ ਚਾਲੀ ਪਿੱਛੇ ਆਨਸਰ ਦੇ ਹਿਸਾਬ ਨਾਲ। ਸੋ ਚੌਵੀ ਨੂੰ ਸੱਤ ਨਾਲ ਕਰਾਂਗੇ, ਬਣ ਗਿਆ ਸੱਤ ਚੌਕੇ ਅਠਾਈ, ਦੋ ਸੱਤ ਦੂਣੀ ਚੌਦਾਂ ਤਾਂ ਦੋ ਸੋਲਾਂ, ਸਤਾਰਾਂ ਚੋਂ ਅੱਠ ਕੱਢੇ ਨੌ, ਤੇ ਉਹਦੇ ਬਾਅਦ ਤੁਹਾਡਾ ਚਾਰ, ਚੌਵੀ ਚੌਕੇ ਛਿਆਨਵੇਂ, ਤੋਂ ਸੱਤ ਸੌ ਚਾਲੀ ਤੁਹਾਡਾ ਇੱਥੇ ਆਏਗਾ ਦਸਤੇ। ਸੋ ਇਹਦਾ ਜਵਾਬ ਆਏਗਾ ਸੱਤ ਸੌ ਚਾਲੀ। ਪੰਜਵਾਂ ਪ੍ਰਸ਼ਨ ਦੇਖੋ ਜੀ। ਵੀਰਪਾਲ ਮਹਿਮਾਨਾਂ ਲਈ ਪੰਜ ਢਾਈ ਸੌ ਐਮ ਐਲ ਸਮਰੱਥਾ ਵਾਲੇ ਗਲਾਸਾਂ 'ਚ ਦੁੱਧ ਵਰਤਾ ਰਹੀ ਹੈ, ਠੀਕ ਹੈ ਜੀ। ਉਹਦੇ ਕੋਲੋਂ ਪੰਜ ਲੀਟਰ ਦੁੱਧ ਹੈ ਤੇ ਕਿੰਨਿਆਂ ਨੂੰ ਦੁੱਧ ਵਰਤਾਇਆ ਜਾ ਸਕਦਾ? ਸੋ ਪਹਿਲੇ ਪੰਜ ਲੀਟਰ ਦੇ ਪੰਜ ਹਜ਼ਾਰ ਐਮ ਐਲ ਬਣ ਜਾਣਗੇ ਤੇ ਇਹਨੂੰ ਢਾਈ ਸੌ ਦੇ ਨਾਲ ਭਾਗ ਕਰ ਦਾਂਗੇ, ਦੋ ਪੰਜ ਸੌ ਆ ਗਿਆ ਤੇ ਜ਼ੀਰੋ, ਯਾਨੀ ਵੀਹ ਗਲਾਸ ਭਰਦੇ ਆ ਤੇ ਵੀਹ ਮਹਿਮਾਨਾਂ ਨੂੰ ਵਰਤਾਇਆ ਜਾ ਸਕਦਾ। ਛੇਵਾਂ ਪ੍ਰਸ਼ਨ ਦੇਖੋ, ਤੁਹਾਡੇ ਕੋਲੋਂ ਦਵਾਈਆਂ ਦੇ ਬਕਸੇ ਵਿੱਚ ਵੀਹ ਮਿਲੀਗ੍ਰਾਮ ਪ੍ਰਤੀ ਗੋਲੀ ਭਾਰ ਵਾਲੀਆਂ ਇੰਨੀਆਂ ਗੋਲੀਆਂ ਹਨ ਤੇ ਕੁੱਲ ਭਾਰ ਕਿੰਨਾ ਹੈ? ਸੋ ਇਹ ਤੁਹਾਡੀਆਂ ਗੋਲੀਆਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦੋ ਲੱਖ ਗੋਲੀਆਂ, ਤੇ ਇੱਕ ਗੋਲੀ ਜਿਹੜੀ ਆ ਵੀਹ ਗ੍ਰਾਮ ਦੀ ਹੈ, ਵੀਹ ਮਿਲੀਗ੍ਰਾਮ ਦੀ। ਇਹਨੂੰ ਗੁਣਾ ਕਰ ਦਿਓ, ਦੋ ਦੂਣੀ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਸਿਫਰਾਂ ਲੱਗੀਆਂ, ਠੀਕ ਹੈ ਜੀ। ਸੋ ਇੰਨੀ ਐਮ ਜੀ ਆ ਗਈ, ਤੋ ਇੰਨਾ ਤੁਹਾਡਾ ਇਹਦਾ ਭਾਰ ਆ ਜਾਏਗਾ ਛੇਵੇਂ ਪ੍ਰਸ਼ਨ ਦਾ। ਸੋ ਇਹਨੂੰ ਅਸੀਂ ਡਿਵਾਈਡ ਕਰਕੇ ਕਿਲੋਗ੍ਰਾਮ ਵਿੱਚ ਵੀ ਕੱਢ ਸਕਦੇ ਹਾਂ। ਸੋ ਤੁਹਾਨੂੰ ਪਤਾ ਵੀ ਇੱਕ ਜਿਹੜਾ ਕਿਲੋਗ੍ਰਾਮ ਹੈ, ਉਹਦੇ 'ਚ ਐਮ ਜੀ ਕੱਢਣੀ ਹੋਵੇ ਤਾਂ ਇੱਕ ਗ੍ਰਾਮ 'ਚ ਹਜ਼ਾਰ ਐਮ ਜੀ ਹੁੰਦੀ ਹੈ ਅਤੇ ਇੱਕ ਕਿਲੋਗ੍ਰਾਮ 'ਚ ਹਜ਼ਾਰ ਹੁੰਦੇ ਆ, ਤਾਂ ਦਸ ਹਜ਼ਾਰ ਨਾਲ ਨੂੰ ਡਿਵਾਈਡ ਕਰ ਦਾਂਗੇ। ਠੀਕ ਹੈ ਜੀ। ਸੋ ਇਹ ਤੁਹਾਡਾ ਆਨਸਰ ਆ ਜਾਏਗਾ, ਚਾਰ ਕਿਲੋਗ੍ਰਾਮ ਭਾਰ ਹੋਏਗਾ। ਠੀਕ ਹੈ ਜੀ। ਉਹਦੇ ਬਾਅਦ ਇੱਕ ਪੁਸਤਕ ਵਿਕਰੇਤਾ ਨੇ ਜੂਨ ਦੇ ਪਹਿਲੇ ਹਫਤੇ ਦੋ ਲੱਖ ਪਚਾਸੀ ਹਜ਼ਾਰ ਇਕਾਨਵੇਂ ਪੁਸਤਕਾਂ ਵੇਚੀਆਂ ਅਤੇ ਜੂਨ ਦੇ ਦੂਜੇ ਹਫਤੇ ਚਾਰ ਲੱਖ ਸੱਤ ਸੌ ਅਠੱਤਰ ਪੁਸਤਕਾਂ ਵੇਚੀਆਂ। ਦੋਨਾਂ ਹਫ਼ਤਿਆਂ 'ਚ ਕੱਢਣੀਆਂ। ਸੋ ਇਹਨੂੰ ਪਹਿਲੇ ਅੰਕਾਂ 'ਚ ਲਿਖ ਲਾਂਗੇ। ਦੋ ਲੱਖ ਅਤੇ ਸਾਡੇ ਕੋਲ ਕਿੰਨਾ ਹੈ? ਪਚਾਸੀ ਹਜ਼ਾਰ, ਦੋ ਲੱਖ ਪਚਾਸੀ ਹਜ਼ਾਰ ਇਕਾਨਵੇਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਇਹ ਤੁਹਾਡਾ ਆ ਗਿਆ ਪਹਿਲੇ। ਉਹਦੇ ਬਾਅਦ ਚਾਰ ਲੱਖ ਸੱਤ ਸੌ ਅਠਾਹਠ, ਚਾਰ ਲੱਖ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਕਿੰਨਾ ਆ ਗਿਆ? ਚਾਰ ਲੱਖ ਸੱਤ ਸੌ ਅਠਾਹਠ। ਸੋ ਇਹਨਾਂ ਨੂੰ ਦੋਨਾਂ ਨੂੰ ਅਸੀਂ ਜਮ੍ਹਾਂ ਕਰ ਦਾਂਗੇ, ਤੁਹਾਡਾ ਆਨਸਰ ਆ ਜਾਏਗਾ ਨੌ ਅਤੇ ਸੱਤ ਅਤੇ, ਸੋਰੀ, ਨੌ ਤੇ ਛੇ ਪੰਦਰਾਂ, ਸੱਤ ਤੇ ਇੱਕ ਅੱਠ, ਪੰਜ, ਅੱਠ ਤੇ ਛੇ। ਸੋ ਇੰਨੀਆਂ ਤੁਹਾਡੀਆਂ ਜੋ ਪੁਸਤਕਾਂ ਆ ਜਾਣਗੀਆਂ। ਸੱਤਵੇਂ ਸਵਾਲ ਦਾ ਜਵਾਬ। ਅੱਠਵਾਂ ਸਵਾਲ ਹੈ, ਇੱਕ ਮਸ਼ਹੂਰ ਕ੍ਰਿਕਟਰ ਨੇ ਹੁਣ ਤੱਕ ਉਣਹੱਤਰ ਸੌ ਅਠੱਤਰ ਦੌੜਾਂ ਬਣਾਈਆਂ, ਉਹਦੀ ਇੱਛਾ ਦਸ ਹਜ਼ਾਰ ਬਣਾਉਣ ਦੀ ਹੈ ਅਤੇ ਕਿੰਨੀਆਂ ਹੋਰ ਬਣਾਉਣੀਆਂ? ਘਟਾਓ ਦਾ ਸਵਾਲ ਹੈ। ਦਸ ਹਜ਼ਾਰ 'ਚੋਂ ਉਣਹੱਤਰ ਸੌ ਅਠੱਤਰ ਘਟਾ ਦਿਓ, ਤੁਹਾਡਾ ਆਨਸਰ ਆ ਜਾਏਗਾ ਆਪਣੇ ਆਪ। ਉਹ ਇਹਨੂੰ ਕਰਦੇ ਹਾਂ। ਸੋ ਤੁਹਾਡਾ ਆਨਸਰ ਕਿੰਨਾ ਬਣਦਾ ਹੈ? ਦਸ, ਦੋ, ਨੌ 'ਚੋਂ ਸੱਤ ਕੱਢੇ ਦੋ, ਨੌ 'ਚੋਂ ਨੌ ਕੱਢੇ ਜ਼ੀਰੋ। ਠੀਕ ਹੈ ਜੀ। ਅਤੇ ਨੌ ਤਿੰਨ। ਸੋ ਇਹ ਤੁਹਾਡਾ ਜਵਾਬ ਆ ਜਾਂਦਾ ਤਿੰਨ ਹਜ਼ਾਰ ਤੇ ਬਾਈ। ਠੀਕ ਹੈ ਜੀ। ਉਹਦੇ ਬਾਅਦ ਆ ਜਾਓ ਅਗਲਾ ਪ੍ਰਸ਼ਨ। ਸੁਰਿੰਦਰ ਕੋਲ ਅਠੱਤਰ ਹਜ਼ਾਰ ਪੰਜ ਸੌ ਬਾਨਵੇਂ ਰੁਪਏ ਹੈ, ਬਾਰਾਂ ਸੌ ਚੌਂਤੀ ਵਾਲੇ ਉਨਤਾਲੀ ਰੇਡੀਓ ਸੈੱਟ ਆਰਡਰ ਦਿੱਤਾ ਅਤੇ ਕਿੰਨੀ ਰਾਸ਼ੀ ਬਾਕੀ ਬਚੇਗੀ? ਤੋ ਬਾਰਾਂ ਸੌ ਚੌਂਤੀ ਨੂੰ ਉਨਤਾਲੀ ਨਾਲ ਗੁਣਾ ਕਰਕੇ ਪਹਿਲੇ ਰੇਡੀਓ ਦੀ ਕੀਮਤ ਕੱਢ ਲਓ। ਚਾਰ ਨਾਲ ਛੱਤੀ, ਨੌ ਤੀਏ ਸਤਾਈ, ਸਤਾਈ ਤਾਂ ਤਿੰਨ ਤੀਹ। ਠੀਕ ਹੈ ਜੀ। ਬਾਰੀ ਨਾਲ ਇੱਕ ਸੌ ਅੱਠ, ਇੱਕ ਸੌ ਅੱਠ ਤੇ ਤਿੰਨ ਇੱਕ ਸੌ ਗਿਆਰਾਂ, ਤਿੰਨ ਚੌਕੇ ਬਾਰਾਂ, ਤਿੰਨ ਤੀਏ ਨੌ ਤਾਂ ਇੱਕ ਦਸ, ਬਾਰਾਂ ਤੀਏ ਛੱਤੀ ਤਾਂ ਇੱਕ ਸੈਂਤੀ, ਛੇ ਦੋ ਇੱਕ।
ਤੇ ਸੱਤ ਤੇ ਇੱਕ ਅੱਠ, ਤਿੰਨ ਤੇ ਇੱਕ ਚਾਰ। ਸੋ ਇੰਨਾ ਆ ਗਿਆ। ਹੁਣ ਇਹਦੇ ਵਿੱਚੋਂ ਮਾਈਨਸ ਅਸੀਂ ਕਰ ਦੇਣਾ ਅਠੱਤਰ ਪੰਜ ਸੌ ਬਾਨਵੇਂ। ਠੀਕ ਹੈ ਜੀ, ਇੰਨੇ ਪੈਸੇ ਲੱਗੇ ਨਾ। ਬਾਰਾਂ ਚੋਂ ਛੇ ਕੱਢੇ ਛੇ, ਅੱਠ ਚੋਂ ਦੋ ਕੱਢੇ ਛੇ, ਚਾਰ ਤੇ ਜ਼ੀਰੋ ਤਿੰਨ, ਤੀਹ ਹਜ਼ਾਰ ਤੇ ਚਾਰ ਸੌ ਛਿਆਹਠ ਤੁਹਾਡਾ ਬਾਕੀ ਬਚੇਗਾ। ਠੀਕ ਹੈ ਜੀ। ਲਾਸਟ ਪ੍ਰਸ਼ਨ ਹੈ ਜੀ, ਇੱਕ ਬਰਤਨ ਦੇ ਵਿੱਚ ਤਿੰਨ ਲੀਟਰ ਸਾਢੇ ਛੇ ਸੌ ਐਮ ਐਲ ਦਹੀਂ ਹੈ ਤੇ ਪੱਚੀ ਐਮ ਐਲ ਸਮਰੱਥਾ ਵਾਲੇ ਕਿੰਨੇ ਗਲਾਸ ਭਰ ਸਕਦੇ? ਐਮ ਐਲ ਬਣਾਉਣੇ ਪਹਿਲੇ ਤੋਂ ਪਹਿਲੇ ਅਸੀਂ ਤਿੰਨ ਹਜ਼ਾਰ ਲੀਟਰ ਜੋ ਹੈ ਇਹਦੇ ਐਮ ਐਲ ਬਣਾਉਣਗੇ। ਇਹ ਆ ਗਿਆ ਤਿੰਨ ਹਜ਼ਾਰ ਐਮ ਐਲ ਤਿੰਨ ਲੀਟਰ ਦਾ, ਸਾਢੇ ਛੇ ਸੌ ਵਿੱਚ ਪਾ ਲਓ, ਕਿੰਨਾ ਬਣ ਗਿਆ? ਛੱਤੀ ਸੌ ਪੰਜਾਹ ਐਮ ਐਲ। ਅਤੇ ਤੁਹਾਡੇ ਕੋਲੋਂ ਗਲਾਸ ਪੱਚੀ ਐਮ ਐਲ ਦਾ, ਇਹਨੂੰ ਪੱਚੀ ਨਾਲ ਗੁਣਾ ਕਰ ਦਿਓ। ਇਹ ਤੁਹਾਡਾ ਆ ਗਿਆ ਪੱਚੀ ਏਕਮ ਪੱਚੀ, ਸੋਲਾਂ ਚੋਂ ਪੰਜ, ਛਿਆਂ ਚੋਂ ਪੰਜ ਕੱਢਿਆ ਇੱਕ, ਇੱਕ ਗਿਆਰਾਂ, ਪੰਜ, ਪੱਚੀ ਚੌਕਾ ਸੌ, ਪੰਦਰਾਂ ਜ਼ੀਰੋ, ਪੱਚੀ ਛਿਕੇ ਡੇਢ ਸੌ। ਠੀਕ ਹੈ ਜੀ, ਤਾਂ ਤੁਹਾਡੇ ਇੱਕ ਸੌ ਤੇ ਛਿਆਲੀ ਗਲਾਸ ਬਣਦੇ ਆ। ਸੋ ਇਹ ਤੁਹਾਡਾ ਇਸ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਹੱਲ ਹੋਏਗੀ। ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਏਗੀ। ਸੋ ਇਹ ਐਕਸਰਸਾਈਜ਼ ਕਰਨ ਤੋਂ ਪਹਿਲੇ ਤੁਹਾਨੂੰ ਇਹ ਪਿੱਛੇ ਜੋ ਦੱਸੇ ਗਏ ਆ ਕਨਵਰਜਨ, ਇਹਦਾ ਖਿਆਲ ਰੱਖਣਾ ਹੈ। ਇੱਕ ਮੀਟਰ ਹਜ਼ਾਰ ਸੈਂਟੀਮੀਟਰ, ਇੱਕ ਕਿਲੋਮੀਟਰ ਹਜ਼ਾਰ ਮੀਟਰ, ਇੱਕ ਕਿਲੋਗ੍ਰਾਮ ਹਜ਼ਾਰ ਗ੍ਰਾਮ, ਇੱਕ ਗ੍ਰਾਮ ਹਜ਼ਾਰ ਐਮ ਜੀ, ਇੱਕ ਲੀਟਰ ਹਜ਼ਾਰ ਮਿਲੀਲੀਟਰ। ਇਹ ਸਾਰਾ ਤੁਸੀਂ ਕਨਵਰਜਨ ਯਾਦ ਕਰ ਲੈਣੀ ਹੈ, ਬੜੇ ਆਰਾਮ ਦੇ ਨਾਲ ਇਹ ਐਕਸਰਸਾਈਜ਼ ਕਰ ਪਾਓਗੇ। ਉਮੀਦ ਕਰਦਾ ਹਾਂ ਵੀਡੀਓ ਚੰਗੀ ਲੱਗੀ ਹੋਏਗੀ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਸਾਥੀ ਹੈਲਪ ਲੈ ਸਕਣ। ਧੰਨਵਾਦ।